ਸੋ ਖਬਰ ਤੁਹਾਨੂੰ ਸਾਂਝੀ ਕਰ ਰਿਹਾ ਜੀ ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਤੋਂ, ਜਿੱਥੇ ਪੰਚਾਇਤ ਦੀ ਜ਼ਮੀਨ ਦੇ ਉੱਤੇ ਜਿੱਥੇ ਪੰਜ ਮਰਲੇ ਦੇ ਪਲਾਟ ਜਿਹੜੇ ਸਰਕਾਰੀ ਪੱਧਰ ਤੇ ਦਿੱਤੇ ਜਾਂਦੇ ਨੇ, ਉਹਨਾਂ ਦਾ ਵਿਵਾਦ ਜਿਹੜਾ ਆ ਸਾਹਮਣੇ ਆਇਆ ਆ। ਦੱਸ ਦਈਏ ਕਿ ਇੱਕ ਘਰ ਦੇ ਵਿੱਚ ਡੈਥ ਹੋ ਜਾਂਦੀ ਆ ਅਤੇ ਇਹ ਕ੍ਰਿਸਚਨ ਬਰਾਦਰੀ ਤੋਂ ਬਿਲੋਂਗ ਕਰਦੇ ਸੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਲਾਸ਼ ਨੂੰ ਜਿਹੜਾ ਆ ਦਫਨਾਉਣ ਵਾਸਤੇ ਉਸ ਜ਼ਮੀਨ ਦੇ ਵਿੱਚ ਆਇਆ ਜਾਂਦਾ ਆ ਤੇ ਉਸ ਨੂੰ ਦਫਨਾਉਣ ਦੇ ਤੋਂ ਪਹਿਲਾਂ ਜਿਹੜਾ ਆ ਉਸ ਦਾ ਵਿਰੋਧ ਕੀਤਾ ਜਾਂਦਾ ਆ। ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਘਰ ਦੇ, ਉਹਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਇਸ ਜ਼ਮੀਨ ਦੇ ਉੱਤੇ ਜਿਹੜਾ ਆ ਉਸ ਦੀ ਕਬਰ ਜਿਹੜੀ ਆ ਆਪਾਂ ਨਹੀਂ ਦਫਨਾਉਣ ਦੇਣੀ। ਪੂਰੇ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਮਸਲਾ ਹੈਗਾ ਜਾਂ ਕਿ ਕਿਉਂ ਨਹੀਂ ਤੁਸੀਂ ਦਫਨਾਉਣ ਦਿੱਤੀ ਗਈ ਇਸ ਦੇ ਵਿੱਚ ਕੀ। ਹਾਲ- ਹਾਂਜੀ ਭਾਈ, ਕੀ ਨਾਮ ਜੀ ਆਪਣਾ? ਅੱਗੇ ਮੜੀਆਂ ਵੀ ਤੇ ਹੈਗੀਆਂ ਨੇ ਇੱਥੇ।
ਮੜੀਆਂ ਤੀਹ ਸਾਲ ਤੋਂ ਜੀ, ਦੋ ਹਜ਼ਾਰ ਸੋਲਾਂ ਦੇ ਪਲਾਟ ਕੋਲ ਤੀਹ ਸਾਲ ਤੋਂ ਮੜੀਆਂ।
ਹਾਂ। ਹੂੰ।
ਇਹ ਵੀ ਚੁਕਾ ਦਵਾ ਸੀ ਤੇ ਕਹਤਾ।
ਅੱਛਾ।
ਹਾਂਜੀ।
ਤੇ ਤੁਹਾਡੀ ਕੀ ਮੰਗ ਹੈ ਕਿ ਇੱਥੇ ਜਿਹੜੀ ਹੈ ਮੜੀਆ ਜਿਹੜੀ ਨਾ
ਜਿੰਨਾ ਚਿਰ ਕੇਸ ਲੱਗਾ ਵਾ, ਜੇ ਕੇਸ ਇਹਨਾਂ ਦੇ ਹੱਕ 'ਚ ਹੋ ਜਾਏਗਾ, ਇਹ ਜੋ ਮਰਜ਼ੀ ਕਰ।
ਥੋ- ਤੁਹਾਡੀ ਇੱਕੋ ਹੀ, ਤੁਸੀਂ ਵੀ ਉਹਨਾਂ ਦੀ ਬਰਾਦਰੀ ਦੇ ਹੀ ਹੋ ਹਨਾ? ਤੁਸੀਂ ਇਕੱਠੇ ਆ? ਅੱਛਾ।
ਹਾਂਜੀ।
ਤੁਸੀਂ ਆਪਣੀ ਵੱਖਰੀ ਬਰਾਦਰੀ ਜੋ। ਚਲੋ ਤੁਹਾਡਾ ਘਰ ਅਲੱਗ ਹੈਗਾ ਮੜੀਆਂ ਤੇ ਜਾਂ ਇਹਦੇ ਵਿੱਚ ਕੋਈ ਵੱਖਰਾ ਨਹੀਂ ਹੈਗਾ। ਤੁਹਾਡੀ ਇਹ ਕੰਮ ਮੰਗ ਹੈਗੀ ਕਿ ਜਿੰਨਾ ਚਿਰ ਕੇਸ ਲੱਗਾ ਉਹਨਾਂ ਚਿਰ ਇਹ ਹੱਲ ਜਿਹੜਾ ਨਹੀਂ ਹੁੰਦਾ ਜੱਜ ਸਾਹਿਬ ਵੱਲੋਂ, ਹਨਾ? ਇਹ ਗੱਲ ਤੁਹਾਡਾ ਹੀ ਕਹਿਣਾ?
ਸਾਡਾ ਇਹੋ ਕਹਿਣਾ ਵੀ ਜਿੰਨਾ ਕੇਸ ਲੱਗਾ ਵਾ, ਕੇਸ ਇਹ ਜਿੱਤਦੇ ਆ, ਇਹਨਾਂ ਦੇ ਹੱਕ 'ਚ ਹੁੰਦਾ ਵਾ, ਇਹ ਵਾਲ ਸਕਦੇ। ਸਾਡੇ ਵੱਲ ਜੋ ਮਰਜ਼ੀ ਵਾਲ ਕੇ ਬੋਰਡ ਲਾਉਣ, ਜੋ ਮਰਜ਼ੀ ਕਰਨ, ਅਸੀਂ ਨਹੀਂ ਡੱਕਦੇ ਇਹਨਾਂ ਨੂੰ। ਸ਼ੈੱਡ ਬਣਾਉਣ, ਜੋ ਮਰਜ਼ੀ ਕਰਨ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਵੀ ਇਹੋ ਕਹਿ ਸਕ- ਸਕਦੇ ਹਾਂ ਵੀ ਇੱਥੇ ਕੇਸ ਚੱਲਣ ਦਾ, ਕੁਛ ਨਹੀਂ ਕਰ ਸਕਦੇ ਇੱਥੇ ਕੁਛ,
ਜਿੰਨਾ ਕੇਸ ਚੱਲਦਾ ਪਿਆ ਹੁਣ।
ਜਿੰਨ ਤੱਕ ਕੇਸ ਚੱਲਦਾ ਪਿਆ।
ਬਿਲਕੁਲ ਜੀ, ਦੂਸਰੀ ਧਿਰ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖਾਂ ਦਾ ਪਹਾੜ ਟੁੱਟਿਆ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਮਸਲਾ ਕੀ ਆ ਤੇ ਕਿਉਂ ਤੁਹਾਡੀ ਜਿਹੜੀ ਆ ਅੱਜ ਡੈੱਡ ਬੋਡੀ ਦਫਨਾਉਣ ਵਾਸਤੇ ਨਹੀਂ ਇੱਥੇ ਰੋਕ ਲਾਈ ਗਈ, ਕੀ ਮਸਲਾ?
ਸਰ, ਇਹ ਜਾਣ ਕੇ ਵਿਰੋਧ ਕਰ ਰਹੇ ਆ। ਢਾਈ ਤਿੰਨ ਸੌ ਸਾਡਾ ਘਰ ਆ ਇੱਥੇ।
ਹੂੰ।
ਮੜੀਆਂ ਇੱਥੇ ਨਹੀਂ, ਜੇ ਆਪਾਂ ਕਬਰਸਤਾਨ ਇੱਥੇ ਹੋ ਸਕਦੇ, ਮੜੀਆਂ ਨਹੀਂ ਹੋ ਸਕਦੀਆਂ ਕੀ?
ਹੂੰ।
ਕੀ ਹੋ ਸਕਦੀਆਂ ਨਾ? ਜਦੋਂ ਬਰਾਦਰੀ ਨੂੰ ਵੰਡ ਕੇ ਤੇ ਵੀ ਆਹ ਸਿੱਖ ਬਰਾਦਰੀ ਦੀ ਆ ਮ, ਦਿੱਤੀ ਹੋਈ ਆ, ਸਿੱਖ ਬਰਾਦਰੀ ਨੂੰ ਆ ਦਿੱਤਾ ਥਾਂ ਹੋਇਆ, ਇਹ ਕ੍ਰਿਸਚਨ ਬਰਾਦਰੀ ਨੂੰ ਦਿੱਤਾ ਹੋਇਆ ਥਾਂ, ਤੇ ਆਪਾਂ ਤਾਂ ਯੂਜ਼ ਕਰ ਸਕਦੇ ਨਾ ਫਿਰ। ਜੇ ਸਾਨੂੰ ਨਾ ਯੂਜ਼ ਕਰਦਾ ਫਿਲਹਾਲ ਫਿਰ ਅਸੀਂ ਪੰਚਾਇਤ ਸਰਪੰਚ ਸਾਹਿਬ ਸਾਡੇ ਲਾਗੇ ਖੜਿਆ, ਉਹ ਸਰਪੰਚ ਸਾਹਿਬ ਨੂੰ ਵੀ ਨਹੀਂ ਮੰਨ ਰਹੇ, ਨਹੀਂ ਮੰਨ ਰਹੇ।
ਪੰਚਾਇਤ ਕੀ ਕਹਿੰਦੀ ਹੈ? ਪੰਚਾਇਤ ਦਾ ਕੀ ਫੈਸਲਾ? ਹੂੰ।
ਸਰਪੰਚ ਸਾਹਿਬ ਤੋਂ ਵੀ ਇਨਕੁਆਰੀ ਕਰੇ, ਜਿੱਥੇ ਮਰਜ਼ੀ ਤੂੰ ਚੱਲ ਜਾ, ਉਹਦਾ ਮੁੰਡਾ ਕਹਿ ਗਿਆ।
ਜੇ ਪਰਿਵਾਰ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਕੇਸ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਉਹਨਾਂ ਚਿਰ ਕੋਈ ਸੁਣਵਾਈ ਨਹੀਂ ਹੁੰਦੀ, ਉਹਨਾਂ ਚਿਰ ਆਪਾਂ ਨਹੀਂ ਦਫਨਾਉਣ ਦਿੰਦੇ, ਫਿਰ ਪਰਿਵਾਰ ਤੁਸੀਂ ਕੀ ਆਪਣੀ ਡੈੱਡ ਬੋਡੀ ਕਿੱਥੇ ਰੱ- ਰੱਖੋਗੇ? ਕੀ
ਉਹ ਜੀ ਆਪਾਂ ਡੈਡ ਬੋਡੀ ਰੱਖਾਂਗੇ ਜੀ ਰੋਡ, ਮੇਨ ਰੋਡ ਦੇ ਉੱਤੇ ਚੱਕਾ ਜਾਮ ਕਰਾਂਗੇ। ਜੇ ਇਹਦਾ ਮੁੰਡਾ ਕਹਿ ਗਿਆ ਵੱਡਾ ਵੀ ਇੱਥੇ ਲਾਸ਼ਾਂ ਵਿਸਣਗੀਆਂ, ਲਾਸ਼ਾਂ ਸਾਈਆਂ ਦੀਆਂ, ਇਹ ਨਹੀਂ ਪਤਾ ਤੇਰੀਆਂ ਵੀ ਵਿਸਣ, ਸਰਪੰਚ ਨੂੰ ਕਹਿੰਦੇ ਤੇਰੀਆਂ ਵੀ ਵਿਸ ਜਾਣ।
ਕਿਹਨਾਂ ਨੇ ਕਿਹਾ ਇਹ ਗੱਲ?
ਇਹਦਾ ਬੇਟਾ ਕਹਿ ਗਿਆ ਹੁਣੇ।
ਅੱਛਾ।
ਜਿੰਨਾ ਸਾਨੂੰ।
ਕੀ ਨਾਮ ਕੀ ਉਹਨਾਂ ਦਾ?
ਗੋਲਟੀ ਜੀ।
ਅੱਛਾ, ਤਾਂ ਬਿਲਕੁਲ ਜੀ, ਆਪ ਸਰਪੰਚ ਸਾਹਿਬ ਮੌਜੂਦ ਨੇ ਇਹਨਾਂ ਦੇ ਜੇ ਸਰਪੰਚ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ।
ਜੀ।
ਮੌਜੂਦਾ ਪੰਚਾਇਤ ਅ, ਸਰਪੰਚ ਨੇ ਇਹ ਪਿੰਡ ਭੁੱਲੇ ਚੱਕ ਦੇ ਤੇ ਇਹ ਅ, ਸਮੇਤ ਜਿਹੜੇ ਨੇ ਇੱਥੇ ਮੌਜੂਦਾ ਪਹੁੰਚੇ ਨੇ ਤੇ ਇਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਮਸਲਾ ਹੈਗਾ ਪੂਰਾ ਸਾਰਾ ਜਿਹੜਾ ਵਿਸਤਾਰ ਦੇ ਨਾਲ ਸਰਪੰਚ ਸਾਹਿਬ ਦੱਸਿਆ ਜਾਵੇ, ਕੀ ਮਸਲਾ ਕੀ ਹੈਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਮਸਲਾ ਤੇ ਕੁਛ ਨਹੀਂ ਆ। ਇੱਥੇ ਅੱਜ ਤੋਂ ਬਾਈ ਨੌ ਉਨੱਤੀ ਨੌ ਬਾਈ ਨੂੰ ਇਹ ਜਿਹੜੀ ਆ ਕਬਰਸਤਾਨ ਪਹਿਲੀ ਪੰਚਾਇਤ ਨੇ ਇਹਨਾਂ ਨੂੰ ਤੀਹ ਮਰਲੇ ਜਗ੍ਹਾ ਜਿਹੜੀ ਦਿੱਤੀ ਹੈ। ਅੱਜ ਤੋਂ ਕੁਝ ਸਮੇਂ ਪਹਿਲੇ ਜਿਹੜੀਆਂ ਵਾ ਮੜੀਆਂ ਬੜੀਆਂ ਸੀ, ਉਹ ਬਣੀਆਂ ਵਾ, ਚਾਰ ਦੀਵਾਰੀ ਹੋਈ ਆ, ਕੋਈ ਗੱਲ ਨਹੀਂ। ਵਿੱਚ ਬਰਾਦਰੀ ਪਰ ਰਹਿਸ ਵੀ ਆ, ਰਹਿਸ ਦੇ ਜਿਹੜੇ ਬ- ਬਾਹਰਲੇ ਪਾਸੇ ਆ ਨਾ, ਇਹ ਥੋੜੀ ਜਗ੍ਹਾ ਛੱਡੀ ਹੋਈ ਹੈ ਤੀਹ ਮਰਲੇ। ਤੀਹ ਮਰਲੇ ਦੇ ਵਿੱਚ ਕੀ ਹੈ, ਬਰਾਦਰੀ ਨੂੰ ਪਿ- ਪਿੰਡ ਵਾਸਤੇ ਥੋੜੀ ਜਗ੍ਹਾ ਦੂਰ ਹੈ। ਉਹਨਾਂ ਨੂੰ ਹੁਣ ਇਹ ਬਰਾਦਰੀ ਢਾਈ ਤਿੰਨ ਸੌ ਘਰ ਜਿਹੜਾ ਨਵਾਂ ਇੱਥੇ ਵਸੋਂ ਹੋਈ ਹੈ, ਉਹਨਾਂ ਨੂੰ ਤਿੰਨ ਮਤੇ ਪੈ ਗਏ ਆ। ਤਿੰਨਾਂ ਮਤਿਆਂ ਦੇ ਵਿੱਚ ਇਹ ਪੰਚਾਇਤ ਨੇ ਜਗ੍ਹਾ ਦੇਤੀ, ਪਹਿਲੀ ਨੇ ਵੀ ਦੇਤੀ, ਦੂਜੀ ਨੇ ਵੀ ਦੇਤੀ। ਸਿਰਫ ਇੱਕ ਬੰਦਾ ਹਰਭਜਨ ਸਿੰਘ ਜਿਹੜਾ ਵਾ, ਇਹ ਹਰ ਮਤੇ ਦੇ ਉੱਤੇ ਉਹਨੂੰ ਵੱਢ ਦਾਂਗੇ ਅਸੀਂ, ਕਤਲ ਕਰ ਦਾਂਗੇ ਅਸੀਂ, ਇਹ ਕਰ ਦਾਂਗੇ। ਜੋ ਕਿ ਇਹਨੇ ਸੋਲਾਂ ਪਲਾਟ ਜਿਹੜੇ ਆ ਪੰਚਾਇਤ ਦੇ ਨਜਾਇਜ਼ ਮੱਲੇ ਆ। ਦੋ ਪਲਾਟ ਇਹਨੂੰ ਮਿਲੇ ਸੀ ਪਚਾਨਵੇਂ ਨੰਬਰ ਤੇ ਛਿਆਨਵੇਂ, ਸੁੱਚਪਾਲ ਦੇ ਨਾਂ ਤੇ, ਹਰਭਜਨ ਸਿੰਘ ਦੇ ਨਾਂ ਤੇ। ਦੋਨੇ ਵੀਡੀਓ ਡੇਰਾ ਬਾਬਾ ਨਾਨਕ ਨੇ ਕੈਨਸਲ ਕੀਤਾ ਹੋਇਆ ਇਹਨੂੰ। ਇਹਨੂੰ ਉਹ ਮੱਲ ਕੇ ਸੋਲਾਂ ਪਲਾਟ ਦੇ ਉੱਤੇ ਇਹਨੇ ਕਬਜ਼ਾ ਕੀਤਾ ਆ। ਦੇਖੋ, ਸਾਰੀ ਜ਼ਮੀਨ ਦੇ ਉੱਤੇ ਕਿਤੇ ਇਹਨੇ ਦਰਖਤ ਲਾਤੇ ਆ, ਕਿਤੇ ਇਹਨੇ ਵੀ ਘਰ ਪਾ ਲਏ ਆ। ਇਹ ਲੈਣ ਨਹੀਂ ਆ। ਇਹ ਜਿਹੜੀ ਆ ਪੰਚਾਇਤ ਜਿੱਥੇ ਉਹਨਾਂ ਅੱਜ ਕਬਰਸਤਾਨ ਖੁਦ ਰਿਹਾ ਵਾ, ਇਹ ਆਲਰੇਡੀ ਜਗ੍ਹਾ ਜਿਹੜੀ ਹੈ ਠੇਕੇ ਤੇ ਬੋਲੀ, ਵੀਡੀਓ ਸਾਹਿਬ ਨੇ ਆਪ ਬੋਲੀ ਹੋਈ ਹੈ ਇਹਦੀ ਸਾਢੇ ਬਾਈ ਹਜ਼ਾਰ ਨੂੰ ਬੋਲੀ ਹੋਈ ਹੈ, ਬੋਲੀ ਵੀ ਹੋਈ ਆ।
ਜੀ ਜੀ
ਉਹ 'ਚ ਕੁਛ ਥੋੜੀ ਜਿਹੀ ਫਸਲ ਲੱਗੀ ਆ, ਬਾਕੀ ਜਗ੍ਹਾ ਇਹਨਾਂ ਨੂੰ ਦੇ ਦੇ ਚੁੱਕੇ ਅਸੀਂ। ਅੱਜ ਇਹਨਾਂ ਦੀ ਮਰਗ ਹੋਈ ਇੱਕ ਬਜ਼ੁਰਗ ਦੀ, ਉੱਥੇ ਪਿੰਡ ਖੰਡਨ ਦੀ ਬਜਾਏ ਇਹਨਾਂ ਨੇ ਕਿਹਾ ਇਹ ਕਰ ਲੈ। ਇਹ ਬੋਲਦੇ ਕਿ ਪੰਚਾਇਤ ਦੀ ਜਗ੍ਹਾ ਦੇ ਉੱਤੇ ਮੇਰਾ ਦਾਅਵਾ ਵਾ, ਦਾਅਵਾ ਨੂੰ ਮੈਂ ਕੇਸ ਕੀਤਾ ਹੋਇਆ ਵਾ ਪੰਚਾਇਤ ਦੇ ਉੱਤੇ ਵੀ ਮੈਂ ਇਹ ਜਗ੍ਹਾ ਮੇਰੀ ਹੈ, ਮੈਂ ਨਹੀਂ ਦੇਣੀ ਕਿਸੇ ਨੂੰ। ਪੰਚਾਇਤ ਦੀ ਜਗ੍ਹਾ ਦੇ ਉੱਤੇ ਦੱਸੋ ਕੋ ਕੇਸ ਹੁੰਦਾ ਵਾ? ਅੱਜ ਤੋਂ ਕੁਝ ਸਮਾਂ ਪਹਿਲੇ ਇਹਨੇ ਇੱਕ ਝੁੱਗੀ ਇੱਥੇ ਪਾਈ ਸੀ ਪਲਾਟ ਦੇ ਉਹਦੇ ਵਿੱਚ, ਜ਼ਬਰਦਸਤੀ ਉੱਤੇ ਵੀ ਲੈਂਟਰ ਪਾਉਣ ਦੀ ਕੋਸ਼ਿਸ਼ ਕੀਤੀ ਆ। ਪਹਿਲੇ ਉਹ ਪੁੱਟੀ ਆ, ਉੱਥੋਂ ਕਬਜ਼ਾ ਕਰਦੇ ਕਰਦੇ ਦੇਖੋ ਇਹਨੂੰ ਸਾਰਾ ਮਾਰੋ ਵੀਡੀਓ, ਕਿੱਥੇ ਤੱਕ ਇਹਨੇ ਅ, ਪ- ਪ- ਡੰਗਰ ਬੱਧੇ ਆ ਤੇ ਕਿੱਥੇ ਕਿੱਥੇ ਤੱਕ ਕਬਜ਼ਾ ਕੀਤਾ।
ਦੋ ਢੇਰ ਲਾਏ ਇੱਥੇ।
ਦੇਖੋ, ਉਧਰ ਵੀ ਜਾ ਕੇ ਦੇਖੋ।
ਤੇ ਸਰਪੰਚ ਸਾਹਿਬ, ਇਹ ਮਤਲਬ ਕਿ ਜਿਵੇਂ ਇਹਨਾਂ ਨੇ ਕੇਸ ਲਗਾਇਆ ਵਾ ਤੇ ਕੀ ਇਸ ਪੰਚਾਇਤ ਦੀ
ਨਹੀਂ, ਗੌਰਮੈਂਟ ਦੀ ਜ਼ਮੀਨ ਦੇ ਉੱਤੇ ਕੇਸ ਪ੍ਰਾਈਵੇਟ ਆਦਮੀ ਦਾ ਨਹੀਂ ਹੁੰਦਾ। ਪੰਚਾਇਤ ਦੀ ਜ਼ਮੀਨ ਆ, ਅਸੀਂ ਚੱਲ ਜਾਂਗੇ, ਕੋਈ ਉਹ ਦੂਜਾ ਆ ਜਾਏਗਾ, ਉਹਦੇ ਅੰਡਰ ਹੋ ਜਾਏਗੀ ਪੰਚਾਇਤ ਦੀ ਜ਼ਮੀਨ। ਪੰਚਾਇਤ ਖਾਲੀ ਪੰਜ ਸਾਲ ਵਾਸਤੇ ਆਲਰੇਡੀ ਡੈਮੋਕ੍ਰੇਸੀ ਦੇ ਵਿੱਚ ਚੁਣੀ ਹੋਈ ਪੰਚਾਇਤ ਆ। ਵੋਟ ਵੋਟ ਰਾਜ ਹੀ ਵੋਟਾਂ ਦੇ ਨਾਲ ਹੀ ਪੰਚਾਇਤ ਬਣੀ ਆ, ਨਾ ਕਿ ਕਿਸੇ ਨੇ ਬਣਾਈ ਆ। ਪੂਰਾ ਬਹੁਮਤ ਹੈ, ਨੌ ਦੇ ਨੌ ਮੈਂਬਰ ਪੰਚਾਇਤ ਦੇ ਚੁਣੇ ਹੋਏ ਬਣੇ ਆ। ਸਾਢੇ ਚਾਰ ਸੌ ਦੀ ਲੀਡ ਦੇ ਉੱਤੇ ਸਰਪੰਚ ਚੁਣਿਆ ਹੋਇਆ ਵਾ। ਇਹ ਬਰਾਦਰੀ ਨੂੰ ਦਿੱਤੀ ਜਗ੍ਹਾ ਤੇ ਇਹ ਅੱਜ ਕਬਰਸਤਾਨ ਇੱਥੇ ਖੁਦਣਾ ਤੇ ਇੱਥੇ ਖੁਦੇਗਾ ਜੋ ਦਿੱਤੀ ਹੋਈ ਜਗ੍ਹਾ।
ਬਿਲਕੁਲ ਜੀ, ਅ, ਇਹ ਸੀਗੇ ਸਰਪੰਚ ਜਿਨ੍ਹਾਂ ਨੇ ਕਿਹਾ ਕਿ ਪਰਿਵਾਰਕ, ਜੀ ਬਿਲਕੁਲ ਜੀ ਜੀ।
ਅੱਜ ਬਸ ਅੱਜ ਦਾ ਮਸਲਾ ਇਹੀ ਹੈ, ਬਸ ਇੰਨਾ ਹੀ ਹੈ।
ਬਿਲਕੁਲ। ਅ, ਦੇਖੋ ਜੀ, ਅ, ਪਰਿਵਾਰਕ ਮੈਂਬਰਾਂ ਨੇ ਜਿਨ੍ਹਾਂ ਨੇ ਰੋਸ ਕੀਤਾ ਆ, ਉਹਨਾਂ ਨੇ ਕਿਹਾ ਕਿ ਅਸੀਂ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਜਿਹੜਾ ਇਹ ਕੇਸ ਲਾਇਆ ਗਿਆ, ਪਰ।
ਮੌਜੂਦਾ ਸਰਪੰਚ ਦੇ ਵੱਲੋਂ ਜਿਹੜੀ ਗੱਲਬਾਤ ਕਹੀ ਗਈ ਹੈ ਕਿ ਸਰਕਾਰੀ ਪੰਚਾਇਤੀ ਜ਼ਮੀਨ ਹੋਣ ਕਰਕੇ ਪ੍ਰਾਈਵੇਟ ਬੰਦੇ ਦਾ ਦਖਲਅੰਦਾਜ਼ੀ ਕਰਨਾ ਕਿ ਇਹ ਜਾਇਜ਼ ਆ ਜਾਂ ਨਜਾਇਜ਼ ਆ, ਇਹ ਤਾਂ ਹੁਣ ਕਾਨੂੰਨ ਤੈਅ ਕਰੂਗਾ। ਪਰ ਦੇਖਣਾ ਪਏਗਾ ਕਿ ਪਿੰਡ ਵਾਸੀ ਜਿਹੜੇ ਨੇ ਇਕੱਤਰ ਹੋਏ ਨੇ, ਤਾਂ ਦੇਖ ਸਕਦੇ ਹੋ ਕਿ ਇੱਕ ਪਾਸੇ, ਕੈਮਰਾਮੈਨ ਨੂੰ ਕਹਾਂਗੇ ਤਸਵੀਰਾਂ ਦਿਖਾ ਦਿਓ ਕਿ ਇੱਕ ਪਾਸੇ ਜਿਹੜਾ ਆ ਅ, ਮੌਤ ਹੋ ਜਾਂਦੀ ਆ ਤਾਂ ਉਸ ਨੂੰ ਦਫਨਾਉਣ ਵਾਸਤੇ ਉਸਦੇ ਪਰਿਵਾਰ ਮੈਂਬਰ ਸ਼ਰੀਕ ਹੁੰਦੇ ਨੇ, ਤਾਂ ਉੱਥੇ ਦਫਨਾਉਣ ਵਾਸਤੇ ਆਉਂਦੇ ਨੇ, ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਘਰ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜਾ ਆ ਉਸ ਨੂੰ ਦਫਨਾਉਣ ਵਾਸਤੇ ਮਨਾ ਕਰ ਦਿੱਤੇ ਆ। ਤਸਵੀਰਾਂ ਦਿਖਾਵਾਂਗਾ ਕਿ ਇੱਥੇ ਜਿਹੜਾ ਦਫਨਾਉਣ ਵਾਸਤੇ ਇੱਥੇ ਪਰਿਵਾਰਕ ਦੀ ਜਿਹੜੀ ਆ ਡੈੱਡ ਬੋਡੀ ਲੈ ਕੇ ਆਉਣਾ ਜਾਣਾ ਸੀਗਾ, ਤਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜਾ ਆ ਉਹਨਾਂ ਨੂੰ ਰੋਕ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜਿਹੜਾ ਆ ਜਿੰਨਾ ਚਿਰ ਮਾਨਯੋਗ ਕੋਰਟ ਦੇ ਵੱਲੋਂ ਜਿਹੜੇ ਆਦੇਸ਼ ਨਾ ਹੁਕਮ ਅਗਲੇ ਜਾਰੀ ਕੀਤੇ ਜਾਂਦੇ, ਉਹਨਾਂ ਚਿਰ ਇਸ ਦੀ ਕਬਰ ਜਿਹੜੀ ਆ ਨਹੀਂ ਪੁੱਟੀ ਜਾਂਦੀ। ਸੋ ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲਾਮ ਦੀ ਰਿਪੋਰਟ, ਗੁਰਦਾਸਪੁਰ। ਹਾਂਜੀ ਸਾਹਿਬ ਜੀ, ਦੱਸ ਦਿਓ ਕਿ ਕੀ ਮਸਲਾ ਹੈਗਾ ਪਿੰਡ ਭੁੱਲੇ ਚੱਕ ਦਾ?
ਇਹ ਪਿੰਡ ਭੁੱਲਚੱਕ ਕਲੋਨੀ ਵਿੱਚ ਜਿਹੜਾ ਵਾ ਸ਼ਮਸ਼ਾਨ ਘਾਟ ਦਾ ਮਸਲਾ ਸੀ ਤੇ ਇਹਦੇ ਵਿੱਚ ਜਿਹੜਾ ਵਾ ਦੋਵਾਂ ਪਾਰਟੀਆਂ ਨੂੰ ਥਾਣੇ ਦਾ ਟਾਈਮ ਦੇ ਦਿੱਤਾ ਤੇ ਇੱਕ ਪਾਰਟੀ ਲੈ ਕੇ ਚੱਲੇ ਆ ਤੇ ਬਾਕੀ ਜੋ ਕਾਰਵਾਈ ਹੋਏਗੀ ਉਹ ਬਾਕ- ਉੱਥੇ ਜਿਹੜੀ ਅਮਲ ਚ ਲਿਆਂਦੀ ਜਾਏਗੀ।
ਕੀ ਇਹ ਪੰਚਾਇਤੀ ਜ਼ਮੀਨ ਹੈਗੀ ਹੈ ਕਿ ਜਾਂ ਫਿਰ?
ਹਾਂਜੀ, ਵੀ ਪੰਚਾਇਤ ਕਹਿੰਦੀ ਜੀ ਪੰਚਾਇਤੀ ਜ਼ਮੀਨ ਆ, ਇਹ ਕਹਿੰਦੇ ਸਾਡੇ ਕੋਰਟ ਕੋਰਟ ਕੇਸ ਕੀਤਾ ਵਾ ਇਹ, ਤੇ ਹੁਣ ਅਸੀਂ ਉੱਥੇ ਜਾ ਕੇ ਫਿਰ ਵੇਖਦੇ ਹਾਂ ਮੌਕੇ ਤੇ, ਫਿਰ ਸਾਰੀ ਗੱਲਬਾਤ ਜੋ ਵੀ ਹੋਏਗੀ ਫਿਰ ਹੋਈ ਕਲੀਅਰ।
ਠੀਕ।
ਠੀਕ।